Police ਵਾਲਿਆਂ ਦੀ ਗ੍ਰਿਫਤ ਵਿੱਚ ਖੜੇ ਇਹਨਾਂ ਮੁੰਡਿਆਂ ਨੂੰ ਦੇਖ ਕੇ ਤੁਸੀਂ ਹੈਰਾਨ ਹੋ ਜਾਣਾ, ਜਿਨ੍ਹਾਂ ਦੇ ਵੱਲੋਂ ਕਈ ਅਜਿਹੇ ਘਰਾਂ ਦੇ ਮਿਹਨਤ ਨਾਲ ਕਮਾਏ ਮੋਟਰਸਾਈਕਲ ਚੋਰੀ ਕਰ ਲਏ ਗਏ ਸੀ, ਜਿਸ ਤੋਂ ਬਾਅਦ ਭਾਵੇਂ ਕਿ ਉਹਨਾਂ ਘਰਾਂ ਦੇ ਵੱਲੋਂ ਵਾਰ-ਵਾਰ ਪੁਲਿਸ ਨੂੰ ਵੀ ਸਵਾਲ ਕੀਤੇ ਜਾ ਰਹੇ ਸਨ, ਪਰ ਇਸ ਤੋਂ ਬਾਅਦ ਜਿਵੇਂ ਹੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਤਾਂ ਅਜਿਹੇ ਵੱਡੇ ਖੁਲਾਸੇ ਹੋਏ, ਜਿਸ ਤੋਂ ਬਾਅਦ ਇਹਨਾਂ ਮੁਲਜ਼ਮਾਂ ਬਾਰੇ ਲੋਕ ਵੀ ਹੈਰਾਨ ਹੋਏ ਪਏ ਨੇ। ਦਰਅਸਲ ਮਾਮਲਾ ਬਟਾਲਾ ਤੋਂ ਸਾਹਮਣੇ ਆਇਆ ਹੈ, ਜਿੱਥੇ ਬਟਾਲਾ ਪੁਲਿਸ ਅਧੀਨ ਪੈਂਦੇ ਪਿੰਡ ਘੁਮਾਣ ਦੀ ਪੁਲਿਸ ਨੇ ਉਸ ਵੇਲੇ ਵੱਡੀ ਕਾਮਯਾਬੀ ਹਾਸਲ ਹੋਈ, ਜਦੋਂ ਚੋਰੀ ਦੇ ਗਿਆਰਾਂ ਮੋਟਰਸਾਈਕਲ ਸਮੇਤ ਚੋਰ ਗਿਰੋਹ ਦੇ ਚਾਰ ਮੈਂਬਰਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਇਹ ਸਾਡੇ ਕੋਲ ਚੋਰੀ ਦੇ ਮੋਟਰਸਾਈਕਲ ਵਾਲਾ ਗਰੋਹ ਸੀ। ਮਿਤੀ ਉਨੱਤੀ ਚਾਰ ਬਾਈ ਨੂੰ ਅਸੀਂ ਇੱਕ ਮੁਕੱਦਮਾ ਦਰਜ ਕੀਤਾ ਹੈ ਤਰਵੰਜਾ ਬਟਾ ਬਾਈ, ਬਰਖਲਾਫ ਹੈਗਾ ਬਚਿੱਤਰ ਸਿੰਘ ਵਾਸੀ ਬਾਬਾ ਬਕਾਲਾ, ਸਰਨ ਸੀ ਮਾੜੀ ਪੁੱਛੀਆਂ ਤੇ ਕੁਲਦੀਪ ਸਿੰਘ ਵਾਸੀ ਬਿਆਸ। ਇਹਨਾਂ ਕੋਲੋਂ ਆਪਾਂ ਪਹਿਲੇ ਦਿਨ ਦੋ ਮੋਟਰਸਾਈਕਲ ਫੜੇ ਸੀ। ਮੁੜ ਕੇ ਦੌਰਾਨੇ ਰਿਮਾਂਡ ਇਹਨਾਂ ਦੀ ਰਿਕਵਰੀ ਤੋਂ ਆਪਾਂ ਗਿਆਰਾਂ ਮੋਟਰਸਾਈਕਲ ਟੋਟਲ ਜਿਹੜੇ ਆ ਉਹ ਬਰਾਮਦ ਕਰ ਚੁੱਕੇ ਹਾਂ ਤੇ ਬਾਕੀ ਮੁਕੱਦਮੇ ਤਫਤੀਸ਼ ਜਾਰੀ ਆ ਤੇ ਕੁਝ ਹੋਰ ਦੋਸ਼ੀ ਵੀ ਅਜੇ ਗ੍ਰਿਫਤਾਰ ਕਰਨੇ ਬਾਕੀ।
ਸਰ, ਕੁੱਲ ਕਿੰਨੇ ਦੋਸ਼ੀ ਨੇ ਜਿਨ੍ਹਾਂ ਨੇ ਮੋਟਰਸਾਈਕਲ ਚੋਰੀ ਕੀਤੀ?
ਉਹਦੇ ਟੋਟਲ ਇਹ ਨੌ ਦੋਸ਼ੀ ਆ, ਕੋਈ ਲੈਣ ਵਾਲਾ ਸੀ, ਕੋਈ ਦੇਣ ਵਾਲਾ ਸੀ ਚੋਰੀ ਕਰਕੇ, ਉਹ ਗ੍ਰਿਫਤਾਰ ਕਰਨੇ ਬਾਕੀ।
S M Z Punjab ਦੇ ਲਈ ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ।